ਬਜਾਜ ਕਾਰਡ ਤੇ ਪੁਰਾਣੇ ਵੀ ਲੈ ਜੇ ਤੇ ਨਵੇਂ ਟਾਇਰ ਵੀ। ਨਹੀਂ, ਪਹਿਲਾਂ ਸਾਡੀ ਗੱਲ ਇਹ ਹੋਈ ਸੀ ਜਦੋਂ ਰਾਇ ਕਰਦੇ ਸੀ ਵੀ ਜੋ ਤੁਸੀਂ ਪੁਰਾਣੇ ਟਾਇਰ ਚੜਾਉਣ ਆਉਂਗੇ, ਬਜਾਜ ਕਾਰਡ ਦਿਓ, ਚੜਾ ਕੇ ਲੈ ਜਾਓ। ਬਾਈ ਹੁਣੀ ਕਹਿੰਦੇ ਹੁਣ ਨਵੇਂ ਟਾਇਰ ਵੀ ਯਾਰ ਜੇ ਤੁਸੀਂ ਚੜਾਉਣੇ ਆ ਨਾ, ਤੁਸੀਂ ਬਜਾਜ ਕਾਰਡ ਦਿਖਾਓ ਤੇ ਟਾਇਰ ਚੜਾ ਕੇ ਲੈ ਜਾਓ। ਮੈਂ ਆਹ ਯੋਕੋਹਾਮਾ ਦਾ ਟਾਇਰ ਆ, ਉਹੀ ਗੱਲ ਜਿਵੇਂ ਭੱਠ ਚੋਂ ਤਾਜ਼ਾ ਕੱਢਿਆ ਹਜੇ ਤੇ ਗੂੰਦ ਆ ਨਾਲ, ਆਹ ਦੇਖ ਲਾ ਮਾਸ ਫੜਦਾ। ਕਹਿਣ ਦਾ ਭਾਵ ਕੀ ਆ, ਜਮਾਂ ਨਵੇਂ, ਜਮਾਂ ਨਵੇਂ ਯਾਰ। ਇਹ ਇੱਥੇ ਫਰਸ਼ ਤੇ ਵੀ ਨਹੀਂ ਲੱਗਾ ਯਾਰ, ਆਈਂ ਬੱਸ ਸਟੈਂਡ ਤੇ ਰੈਕ ਤੇ ਲੱਗੇ ਹੋਏ ਆ। ਮਾਰਕੀਟ 'ਚ ਤੁਸੀਂ ਕਹਿ ਲਓ, ਪੰਜਾਬ 'ਚ ਕਹਿ ਲਓ, ਜੇ ਮੇਰੇ ਵੀਰ ਕੋਈ ਵੀ ਪੰਜਾਬੀ ਜਿਹੜਾ ਸੁਣਦਾ, ਤੁਸੀਂ ਦੁਨੀਆ 'ਚ ਕਿਤੇ ਰੇਟ ਪਤਾ ਕਰ ਲਿਓ ਨਵੇਂ ਟਾਇਰਾਂ ਦਾ। ਇਹ ਬੰਦਿਆਂ ਤੋਂ ਫੋਨ ਲਾ ਕੇ ਟਾਇਰ ਦਾ ਰੇਟ ਪਤਾ ਕਰ ਲਿਓ, ਜਮਾਂ ਨਵੇਂ ਟਾਇਰ ਕੰਪਨੀ ਦੇ ਤੁਹਾਨੂੰ ਸਸਤੇ ਮਿਲਣਗੇ ਇੱਥੋਂ। ਕਿੱਥੋਂ? ਮੋਗੇ ਨਿਊ ਪੰਜਾਬ ਟਾਇਰ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਪਹਿਲਾਂ ਵਾਲੇ ਸੀਨ ਤੁਸੀਂ ਦੇਖ ਹੀ ਆਏ ਹੋਵੋਗੇ। ਹੁਣ ਮੈਂ ਤੁਹਾਨੂੰ ਐਡਰੈਸ ਦੱਸਦਾ, ਤੁਸੀਂ ਲਾਂਭਾ ਬਹੁਤ ਦਿੰਦੇ ਯਾਰ, ਤੁਸੀਂ ਐਡਰੈਸ ਨਹੀਂ ਦੱਸਦਾ, ਤੂੰ ਬੋਲ ਕੋਈ ਜਾਂਦਾ ਰਹਿਣਾ। ਠੀਕ ਆ ਵੱਡੇ ਬਾਈ, ਮੰਨ ਲਈ ਗਲਤੀ। ਮਾੜਾ ਘੁੰਮ ਜਾਈਂ, 360 ਘੁੰਮ ਜਾ, ਘੁੰਮ ਜਾ, ਘੁੰਮ ਜਾ। ਚੜੈਕ ਚੌਂਕ ਆਓ ਦਿਖ ਰਿਹਾ ਨਾ, ਚੜੈਕ ਚੌਂਕ ਦੇ ਜਮਾਂ ਕੋਲੇ ਖੜਾ ਮੈਂ, ਚਾਹੇ ਚੜੈਕ ਚੌਂਕ 'ਚ ਕਹਿ ਲਓ ਖੜਾ ਮੈਂ। ਨਿਊ ਪੰਜਾਬ ਟਾਇਰ, ਜਦੋਂ ਤੁਸੀਂ ਉਧਰੋਂ ਆਉਂਗੇ ਨਾ, ਤੁਹਾਨੂੰ ਪੀਲੇ ਰੰਗ ਦਾ, ਖੱਟੇ ਰੰਗ ਦਾ ਬੋਰਡ ਵੱਡੇ ਵੱਡੇ ਅੱਖਰਾਂ 'ਚ ਲਿਖਿਆ ਦਿਸਣਾ, ਨਿਊ ਪੰਜਾਬ ਟਾਇਰ। ਨਿਊ ਪੰਜਾਬ ਟਾਇਰਾਂ ਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਸੀ ਕਿ ਬਜਾਜ ਕਾਰਡ ਤੋਂ ਇਹ ਬੰਦੇ ਮਸ਼ਹੂਰ ਹੋ ਗਏ ਬਜਾਜ ਕਾਰਡ ਤੋਂ। ਇਹ ਕੀ ਕਹਿੰਦੇ ਆ, ਅੱਜ ਕੀ ਕਹਿ ਰਹੇ ਆ, ਉਹ ਵੀ ਤੁਹਾਨੂੰ ਮੈਂ ਦਿਖਾਉਣਾ। ਆ ਜਾਓ ਅੰਦਰ, ਆ ਜਾਓ, ਆ ਜਾਓ, ਆ ਜਾਓ। ਪਹਿਲੀ ਸਪੈਸ਼ਲ ਗੱਲ, ਗੱਡੀ 'ਚ ਗਰਮੀ ਆ, ਟਾਇਰਾਂ ਨੂੰ ਸੇਫ ਰੱਖਣ ਲਈ ਨਾਈਟ੍ਰੋਜਨ ਗੈਸ ਅਵੇਲੇਬਲ। ਆ ਜਾਓ ਅੱਗੇ। ਗੱਲ ਕੀ ਹੈ, ਜਿਹੜੀ ਮੇਨ ਗੱਲ ਮੈਂ ਤੁਹਾਨੂੰ ਦੱਸਣੀ ਆ, ਆਹ ਦੇਖੋ ਹੁਣ ਟਾਇਰਾਂ ਦਾ ਇੱਥੇ ਗੜ੍ਹ ਲੱਗਾ ਪਿਆ, ਇੱਥੇ ਸਾਰੇ ਆ, ਅਪੋਲੋ ਮਿਲ ਜੂ, ਬ੍ਰਿਜਸਟੋਨ ਮਿਲ ਜੂ, MRF ਮਿਲ ਜੂ, ਕੰਟੀਨੈਂਟਲ ਮਿਲ ਜੂ, ਜਿੰਨੇ ਜਹਾਨ ਤੇ ਯਾਰ ਮੁਲਕ ਜਿੰਨੇ ਬ੍ਰਾਂਡ ਬਣੇ ਆ, ਆ ਕੇ ਨੇੜੇ ਦਿਖਾ ਦੇਖ। ਉੱਤੇ ਕਾਗਜ਼ ਲੱਗੇ ਜਿਵੇਂ ਆਹ ਯੋਕੋਹਾਮਾ ਦਾ ਟਾਇਰ ਆ, ਉਹੀ ਗੱਲ ਜਿਵੇਂ ਭੱਠ ਚੋਂ ਤਾਜ਼ਾ ਕੱਢਿਆ ਹਜੇ ਤੇ ਗੂੰਦ ਆ ਨਾਲ, ਆਹ ਦੇਖ ਲਾ ਮਾਸ ਫੜਦਾ। ਕਹਿਣ ਦਾ ਭਾਵ ਕੀ ਆ, ਜਮਾਂ ਨਵੇਂ, ਜਮਾਂ ਨਵੇਂ ਯਾਰ। ਇਹ ਇੱਥੇ ਫਰਸ਼ ਤੇ ਵੀ ਨਹੀਂ ਲੱਗਾ ਯਾਰ, ਆਈਂ ਬੱਸ ਸਟੈਂਡ ਤੇ ਰੈਕ ਤੇ ਲੱਗੇ ਹੋਏ ਆ। ਮਾਰਕੀਟ 'ਚ ਤੁਸੀਂ ਕਹਿ ਲਓ, ਪੰਜਾਬ 'ਚ ਕਹਿ ਲਓ, ਜੇ ਮੇਰੇ ਵੀਰ ਕੋਈ ਵੀ ਪੰਜਾਬੀ ਜਿਹੜਾ ਸੁਣਦਾ, ਤੁਸੀਂ ਦੁਨੀਆ 'ਚ ਕਿਤੇ ਰੇਟ ਪਤਾ ਕਰ ਲਿਓ ਨਵੇਂ ਟਾਇਰਾਂ ਦਾ। ਇਹ ਬੰਦਿਆਂ ਤੋਂ ਫੋਨ ਲਾ ਕੇ ਟਾਇਰ ਦਾ ਰੇਟ ਪਤਾ ਕਰ ਲਿਓ, ਜਮਾਂ ਨਵੇਂ ਟਾਇਰ ਕੰਪਨੀ ਦੇ ਤੁਹਾਨੂੰ ਸਸਤੇ ਮਿਲਣਗੇ ਇੱਥੋਂ। ਕਿੱਥੋਂ? ਮੋਗੇ ਨਿਊ ਪੰਜਾਬ ਟਾਇਰ, ਚੜੈਕ ਚੌਂਕ। ਮੈਂ ਐਡਰੈਸ ਦੱਸ ਵੀ ਆਇਆ, ਤੁਹਾਨੂੰ ਦਿਖਾ ਵੀ ਆਇਆ। ਹੁਣ ਇੱਥੇ ਐਡਰੈਸ ਤੁਸੀਂ ਦੇਖੋ ਵੀ ਅਪੋਲੋ ਪਿਆ, ਯੋਕੋਹਾਮਾ ਪਿਆ, ਗੁੱਡ ਈਅਰ ਪਿਆ। ਨਫਾ ਨੁਕਸਾਨ ਬਾਈ ਹੁਣਾਂ ਦਾ ਕੀ ਆ, ਉਹ ਦਿਮਾਗ ਚੋਂ ਕੱਢ ਦਿਓ। ਤੁਹਾਡਾ ਫਾਇਦਾ ਇਹਨਾਂ ਨੇ ਕੀ ਕੀਤਾ? ਹਾਂ, ਇੱਕ ਹੋਰ ਫਾਇਦਾ ਕਰਤਾ ਨਾਲ ਦੀ ਨਾਲ। ਹੁਣ ਮੈਂ ਜੇ ਕਹਿਤਾ ਬਈ ਬ੍ਰਾਂਡ ਦੇ ਟਾਇਰ ਤੁਹਾਨੂੰ ਸਸਤੇ ਭਾਅ ਮਿਲ ਜਾਣਗੇ, ਆਹ ਦੇਖ ਇੱਧਰ ਚੜ੍ਹੀ ਜਾਂਦੇ ਆ ਨਾਲ ਦੀ ਨਾਲ, ਇੱਧਰ ਤਾਂ ਕੰਮ ਚੱਲੀ ਜਾਂਦਾ। ਤੇ ਅਲਾਈਨਮੈਂਟ, ਜਿਵੇਂ ਤੁਸੀਂ ਅਲਾਈਨਮੈਂਟ ਕਰਾਉਣ ਆਏ ਹੋ ਗੱਡੀ ਦੀ, ਕੋਈ ਕੰਮ ਆ ਤੁਹਾਨੂੰ ਬਾਈ ਹੁਣਾਂ ਤੱਕ ਸਾਰੀਆਂ। ਪਹਿਲੀ ਗੱਲ ਇਹਨਾਂ ਕੋਲ ਮਸ਼ੀਨਾਂ ਨਵੀਆਂ, ਕਾਰੀਗਰ ਨਵੇਂ ਨਹੀਂ, ਕਾਰੀਗਰ ਪੁਰਾਣੇ, ਯਾਨੀ ਕਿ ਐਕਸਪੀਰੀਅੰਸਡ ਕਾਰੀਗਰ। ਦੂਜੀ ਗੱਲ, ਹੁਣ ਮੈਂ ਟਾਇਰਾਂ ਤੇ ਫੇਰ ਆਉਣਾ, ਮੈਂ ਟਾਇਰਾਂ ਦੀ ਗੱਲ ਕਰਦਾ ਸੀ, ਜਿਵੇਂ ਆ ਯੋਕੋਹਾਮਾ ਦਾ ਟਾਇਰ ਆ, ਬਾਹਰ ਤੁਸੀਂ ਦੁਨੀਆ 'ਚ ਰੇਟ ਪਤਾ ਕਰ ਲੈਣਾ, ਫਿਰ ਬਾਈ ਹੁਣਾਂ ਦਾ ਪਤਾ ਕਰ ਲਿਓ ਰੇਟ, ਫਿਰ ਗੱਡੀ ਦੇ ਟਾਇਰ ਪਵਾ ਕੇ ਲੈ ਜਾਓ। ਦੂਜਾ ਫਾਇਦਾ ਕੀ ਆ ਬਜਾਜ ਕਾਰਡ ਦਾ? ਤੁਹਾਡੇ ਕੋਲ ਜੇ ਬਜਾਜ ਕਾਰਡ ਆ, ਬਜਾਜ ਕਾਰਡ ਦਿਓ, ਟਾਇਰ ਪਵਾ ਕੇ ਲੈ ਜਾਓ, ਗੱਲ ਮੁੱਕੀ। ਤੁਸੀਂ ਅਲਾਏ ਵੀਲ ਚਾਹੀਦੇ ਗੱਡੀ ਵਾਸਤੇ, ਤੁਹਾਨੂੰ ਅਲਾਏ ਵੀਲ ਵੀ ਮਿਲਣਗੇ। ਬਜਾਜ ਕਾਰਡ ਤੇ ਪੁਰਾਣੇ ਵੀ ਲੈ ਜੇ ਤੇ ਨਵੇਂ ਟਾਇਰ ਵੀ। ਨਹੀਂ, ਪਹਿਲਾਂ ਸਾਡੀ ਗੱਲ ਇਹ ਹੋਈ ਸੀ ਜਦੋਂ ਰਾਇ ਕਰਦੇ ਸੀ ਵੀ ਜੋ ਤੁਸੀਂ ਪੁਰਾਣੇ ਟਾਇਰ ਚੜਾਉਣ ਆਉਂਗੇ, ਬਜਾਜ ਕਾਰਡ ਦਿਓ, ਚੜਾ ਕੇ ਲੈ ਜਾਓ। ਬਾਈ ਹੁਣੀ ਕਹਿੰਦੇ ਹੁਣ ਨਵੇਂ ਟਾਇਰ ਵੀ ਯਾਰ ਜੇ ਤੁਸੀਂ ਚੜਾਉਣੇ ਆ ਨਾ, ਤੁਸੀਂ ਬਜਾਜ ਕਾਰਡ ਦਿਖਾਓ ਤੇ ਟਾਇਰ ਚੜਾ ਕੇ ਲੈ ਜਾਓ। ਆਉਣਾ ਕਿੱਥੇ ਆ? ਨਿਊ ਪੰਜਾਬ ਟਾਇਰ ਮੋਗਾ, ਚੜੈਕ ਚੌਂਕ। ਐਡਰੈਸ ਤੁਹਾਨੂੰ ਦੱਸਤਾ, ਨੰਬਰ ਵੀ ਚੱਲਦਾ ਬਾਈ ਹੁਣਾਂ ਦਾ, ਨੰਬਰ ਮੇਰਾ ਪਾਇਆ ਹੋਇਆ, ਨੰਬਰ ਲਾਓ, ਕਿਤੇ ਵੀ ਬੈਠੇ ਹੋ ਪੰਜਾਬ 'ਚ, ਆਓ ਨਵੇਂ ਟਾਇਰ ਪਾ ਕੇ ਲੈ ਜਾਓ ਲੈਸ ਤੇ, ਮਾਰਕੀਟ ਨਾਲੋਂ ਘੱਟ ਰੇਟ।